ਜੇਕਰ ਤੁਸੀਂ ਵੀ ਹੋ golgappe ਖਾਣ ਦੇ ਸ਼ੌਕੀਨ ਤਾਂ ਅੱਜ ਹੀ ਹੋ ਜਾਓ ਸਾਵਧਾਨ, ਨਹੀਂ ਤਾਂ ਹੋ ਸਕਦੀ ਆ ਖਤਰਨਾਕ ਬਿਮਾਰੀ। ਇਹ ਖਬਰ ਤੁਹਾਡੇ ਵੀ ਉਡਾ ਦੇਵੇਗੀ ਹੋਸ਼। ਹਰ ਭਾਰਤੀ ਤਿੱਖੇ ਤੇ ਚਟਪਟੇ golgappe ਖਾਣ ਦਾ ਸ਼ੌਕੀਨ ਤਾਂ ਜ਼ਰੂਰ ਹੁੰਦਾ ਹੈ। ਕਿਸੇ ਵੀ ਵਿਆਹ, ਸ਼ਾਦੀ ਜਾਂ ਪਾਰਟੀ ਵਿੱਚ ਚਲੇ ਜਾਓ, ਹਰ ਭਾਰਤੀ golgappe ਤਾਂ ਸਵਾਦ ਨਾਲ ਜ਼ਰੂਰ ਖਾਂਦਾ ਹੈ। ਤੁਸੀਂ ਬਾਜ਼ਾਰ ਦੇ ਵਿੱਚ ਵੀ ਚਲੇ ਜਾਓ, ਉੱਥੇ ਵੀ ਤੁਹਾਨੂੰ ਹਰ ਰੇਹੜੀ ਦੇ ਕੋਲ ਕੁੜੀਆਂ golgappe ਖਾਂਦੀਆਂ ਤਾਂ ਜ਼ਰੂਰ ਮਿਲਣਗੀਆਂ। ਪਰ ਕੀ ਤੁਹਾਨੂੰ ਪਤਾ ਹੈ ਕਿ golgappe ਖਾਣ ਦੇ ਨਾਲ cancer ਵਰਗੀ ਵੱਡੀ ਬਿਮਾਰੀ ਵੀ ਹੋ ਸਕਦੀ ਹੈ? ਸੁਣਨ ਦੇ ਵਿੱਚ ਤਾਂ ਬੜੀ ਹੈਰਾਨਗੀ ਵਾਲੀ ਗੱਲ ਹੈ, ਪਰ ਇਹ ਸੱਚ ਹੈ। ਇਸ ਦੇ ਲਈ ਤੁਸੀਂ ਇਹ ਪੂਰੀ ਖਬਰ ਜ਼ਰੂਰ ਸੁਣੋ। ਜੀ ਹਾਂ, ਕਰਨਾਟਕ ਦੇ ਫੂਡ ਸੇਫਟੀ ਡਿਪਾਰਟਮੈਂਟ ਦੇ ਸਰਵੇ ਅਨੁਸਾਰ ਗੋਲਗੱਪਿਆਂ 'ਚ ਕੁਝ ਅਜਿਹੀਆਂ ਚੀਜ਼ਾਂ ਮਿਲਾਈਆਂ ਜਾਂਦੀਆਂ ਹਨ ਜੋ cancer ਦਾ ਕਾਰਨ ਵੀ ਹੋ ਸਕਦੀਆਂ ਹਨ। ਸਰਵੇ ਮੁਤਾਬਕ ਸਿਰਫ golgappe ਹੀ ਨਹੀਂ, ਸਗੋਂ ਹੋਰ ਸਟਰੀਟ ਫੂਡ 'ਚ ਵੀ ਕੁਝ ਅਜਿਹੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ ਜਿਸ ਨਾਲ cancer ਹੋਣ ਦਾ ਖਤਰਾ ਵੱਧ ਸਕਦਾ ਹੈ। ਜੀ ਹਾਂ, ਕਰਨਾਟਕ ਫੂਡ ਸੇਫਟੀ ਕਮਿਸ਼ਨਰ ਦੇ ਅਨੁਸਾਰ ਗੋਲਗੱਪਿਆਂ ਦੇ ਨਾਲ ਹਰੇ ਰੰਗ ਦਾ ਮਸਾਲੇਦਾਰ ਪਾਣੀ ਪੀਣ ਲਈ ਬਣਾਇਆ ਜਾਂਦਾ ਹੈ। ਲੋਕ ਸਮਝਦੇ ਹਨ ਕਿ ਇਹ ਪੁਦੀਨੇ ਅਤੇ ਧਨੀਏ ਦਾ ਪਾਣੀ ਹੈ, ਪਰ ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਉਸ ਪਾਣੀ ਨੂੰ ਹਰਾ ਬਣਾਉਣ ਲਈ ਉਸ 'ਚ ਆਰਟੀਫਿਸ਼ੀਅਲ ਕਲਰ ਮਿਲਾਇਆ ਜਾਂਦਾ ਹੈ। ਇਸ ਹਰੇ ਰੰਗ ਨੂੰ ਗ੍ਰੀਨ ਫਾਸਟ FCF ਵੀ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਇਸ 'ਚ ਥੋੜ੍ਹੀ ਜਿਹੀ ਖੁਸ਼ਬੂ ਬਣਾਉਣ ਲਈ ਕੁਝ ਪੁਦੀਨਾ ਵੀ ਮਿਲਾਇਆ ਜਾਂਦਾ ਹੈ। golgappe ਬਣਾ ਸਕਦੇ ਹਨ cancer ਦਾ ਮਰੀਜ਼। ਜੀ ਹਾਂ, golgappe ਦੇ ਪਾਣੀ ਨੂੰ ਉਬਾਲ ਕੇ ਠੰਡਾ ਕਰਕੇ ਗਾਹਕਾਂ ਨੂੰ ਪੀਣ ਲਈ ਦਿੱਤਾ ਜਾਵੇ, ਪਰ ਅਜਿਹਾ ਨਹੀਂ ਕੀਤਾ ਜਾਂਦਾ। ਇਸ ਦੀ ਬਜਾਏ ਬਰਫ਼ ਨੂੰ ਸਿੱਧੇ ਇਸ 'ਚ ਪਾ ਦਿੱਤਾ ਜਾਂਦਾ ਹੈ, ਜਿਸ ਨਾਲ ਇਸ 'ਚ ਬੈਕਟੀਰੀਆ ਦੇ ਵਧਣ ਦਾ ਜਿਹੜਾ ਖਤਰਾ ਉਹ ਵੱਧ ਜਾਂਦਾ ਹੈ। ਜ਼ਹਿਰੀਲੇ ਕੈਮੀਕਲ ਅਤੇ ਬੈਕਟੀਰੀਆ ਦਾ ਇਹ ਸੁਮੇਲ ਕਿਸੇ ਵੀ ਸਿਹਤਮੰਦ ਵਿਅਕਤੀ ਨੂੰ ਬਿਮਾਰ ਕਰ ਸਕਦਾ ਹੈ। ਇਸ ਕਾਰਨ ਇਸ ਨੂੰ ਉਲਟੀਆਂ ਅਤੇ ਦਸਤ ਲੱਗ ਸਕਦੇ ਹਨ ਅਤੇ ਜੇਕਰ ਲੰਬੇ ਸਮੇਂ ਤੱਕ ਇਸ ਦਾ ਸੇਵਨ ਕੀਤਾ ਜਾਵੇ ਤਾਂ ਇਹ cancer ਵਰਗੀਆਂ ਬਿਮਾਰੀਆਂ ਦਾ ਰੂਪ ਵੀ ਧਾਰ ਸਕਦੀਆਂ ਹਨ। golgappe ਖਾਣ ਤੇ ਵਰਤੋ ਇਹ ਸਾਵਧਾਨੀ। ਜੀ ਹਾਂ, ਸੜਕ ਤੇ ਖੜੇ ਕਿਸੇ ਵੀ ਠੇਲੇ ਵਾਲੇ ਤੋਂ golgappe ਖਾਣ ਤੋਂ ਬਚੋ। ਇਸ ਦੀ ਬਜਾਏ ਕਿਸੇ ਸਾਫ਼ ਸੁਥਰੀ ਅਤੇ ਭਰੋਸੇਮੰਦ ਦੁਕਾਨ ਤੇ ਜਾ ਕੇ ਹੀ ਸੇਵਨ ਕਰੋ। ਗੋਲਗੱਪਾ ਖਾਣ ਤੋਂ ਪਹਿਲਾਂ ਇਹ ਜ਼ਰੂਰ ਦੇਖ ਲਓ ਕਿ ਇਸ ਦੇ ਪਾਣੀ 'ਚ ਆਰਟੀਫਿਸ਼ੀਅਲ ਰੰਗ ਤਾਂ ਨਹੀਂ ਮਿਲਾਇਆ ਗਿਆ। ਵਧੀਆ ਹੋਵੇਗਾ ਕਿ ਬਾਹਰ ਜਾ ਕੇ golgappe ਖਾਣ ਦੀ ਬਜਾਏ ਤੁਸੀਂ ਇਹਨਾਂ ਨੂੰ ਘਰ ਹੀ ਤਿਆਰ ਕਰੋ। ਨਕਲੀ ਰੰਗਾਂ ਦੀ ਬਜਾਏ ਇਸ ਦੇ ਪਾਣੀ ਨੂੰ ਪੁਦੀਨੇ ਅਤੇ ਧਨੀਏ ਨਾਲ ਤਿਆਰ ਕਰੋ। ਇਹ ਸਿਹਤ ਲਈ ਚੰਗੇ ਹਨ।